ਅਸੀਂ ਡਰਦੇ ਡਰਨ ਵਾਲੇ ਨਹੀਂ ਆ, ਸਾਨੂੰ ਸਰਕਾਰਾਂ ਡਰਾ ਨਹੀਂ ਸਕਦੀਆਂ।
ਸਰਕਾਰਾਂ ਕਰਦੀਆਂ ਕੀ?
ਅਸੀਂ ਆਪਣੇ ਹੱਕ ਲੈ ਕੇ ਰਵਾਂਗੇ, ਅੱਗੇ ਵੀ ਲੈ ਕੇ ਰਹੇ ਹਾਂ, ਹੁਣ ਵੀ ਲੈ ਕੇ ਰਵਾਂਗੇ ਹੱਕ। ਜੋ ਮਰਜ਼ੀ ਸਾਡੇ ਤਾਂ ਅਸੀਂ ਮਰਨੋਂ ਮਰ ਜਾਂਗੇ ਤੇ ਪਰ ਅਸੀਂ ਇਹ ਸਰਕਾਰ ਦੇ ਗੋਡੇ ਲਵਾ ਕੇ ਹਟਾਂਗੇ।
ਭਗੌੜੀਆਂ ਸਰਕਾਰਾਂ ਦਾ ਬੇੜਾ ਹੀ ਗਰਕ।
ਹਲਕਾ ਰਾਜਾ ਸਾਂਸੀ ਦੇ ਪਿੰਡ ਭਿੱਟੇਵਿੰਡ 'ਚ ਭਾਜਪਾ ਆਗੂਆਂ ਦਾ ਵਿਰੋਧ ਕਰ ਰਹੇ ਕਿਸਾਨਾਂ ਤੇ ਪੱਥਰਬਾਜ਼ੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿਰੋਧ ਵਜੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਐਸਐਸਪੀ ਦਿਹਾਤੀ ਅੰਮ੍ਰਿਤਸਰ ਦੇ ਦਫ਼ਤਰ ਦੇ ਬਾਹਰ ਇੱਕ ਵਿਸ਼ਾਲ ਰੋਸ ਧਰਨਾ ਦਿੱਤਾ ਗਿਆ। ਤੋਂ ਇਹ ਤਸਵੀਰਾਂ ਐਸਐਸਪੀ ਦਿਹਾਤੀ ਅੰਮ੍ਰਿਤਸਰ ਦੇ ਦਫ਼ਤਰ ਦੇ ਬਾਹਰ ਦੀਆਂ ਨੇ, ਜਿੱਥੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੇ ਦੀ ਅਗਵਾਈ ਦੇ ਹੇਠ ਹਜ਼ਾਰਾਂ ਦੀ ਗਿਣਤੀ ਵਿੱਚ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਤੋਂ ਕਿਸਾਨ ਪਹੁੰਚੇ ਨੇ ਔਰ ਬੜੇ ਰੋਹ ਦੇ ਨਾਲ, ਬੜੇ ਰੋਸ ਦੇ ਨਾਲ ਜੋ ਹੈ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਪਿੰਡ ਭਿੱਟੇਵਿੰਡ 'ਚ ਜਦੋਂ ਭਾਜਪਾ ਆਗੂ ਚੋਣ ਪ੍ਰਚਾਰ ਦੇ ਲਈ ਪਹੁੰਚੇ ਸਨ ਤਾਂ ਕਿਸਾਨਾਂ ਵੱਲੋਂ ਉਹਨਾਂ ਨੂੰ ਰੋਕ ਕੇ ਸਵਾਲ ਜਵਾਬ ਕੀਤੇ ਗਏ। ਕਿਸਾਨੀ ਹੱਕਾਂ ਸੰਬੰਧੀ ਕਿਸਾਨਾਂ ਨਾਲ ਕੀਤੀ ਗਈ ਧੱਕੇਸ਼ਾਹੀ ਸੰਬੰਧੀ ਸਵਾਲ ਕੀਤੇ ਗਏ ਤਾਂ ਉਸ ਦਾ ਜਵਾਬ ਦੇਣ ਦੀ ਬਜਾਏ ਭਾਜਪਾ ਆਗੂਆਂ ਵਰਕਰਾਂ ਵੱਲੋਂ ਕਿਸਾਨਾਂ ਤੇ ਪੱਥਰਬਾਜ਼ੀ ਕੀਤੀ ਗਈ, ਜਿਸ ਦੌਰਾਨ ਕਈ ਕਿਸਾਨ ਜ਼ਖਮੀ ਵੀ ਹੋਏ। ਤੋਂ ਇਸ ਮੌਕੇ ਜੋ ਪੁਲਿਸ ਦਾ ਜੋ ਰੋਲ ਸਾਹਮਣੇ ਆਇਆ ਸੀ ਕਿ ਦੋਸ਼ ਹੈ ਕਿ ਪੁਲਿਸ ਮੂਕ ਦਰਸ਼ਕ ਬਣ ਕੇ ਇਹ ਸਾਰਾ ਤਮਾਸ਼ਾ ਦੇਖਦੀ ਰਹੀ। ਤੋਂ ਪੁਲਿਸ ਦੇ ਖਿਲਾਫ ਜਿਹੜਾ ਅੱਜ ਵੱਡਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਕੈਂਟ ਚੌਂਕ ਤੋਂ ਚੱਲ ਕੇ ਰੋਸ ਮਾਰਚ ਕੱਢਿਆ ਗਿਆ। ਵੱਡੀ ਗਿਣਤੀ ਵਿੱਚ ਕਿਸਾਨ ਇਸ ਦੇ ਵਿੱਚ ਮੌਜੂਦ ਸਨ। ਤੋਂ ਲਗਾਤਾਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਭਾਜਪਾ ਦੇ ਗੁੰਡੇ ਮਰਦਾਬਾਦ, ਭਾਜਪਾ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਵੇਖੋ ਜੀ, ਅਸੀਂ ਜੋ ਸਾਡੇ ਦੋ ਫੋਰਮਾਂ ਵੱਲੋਂ ਜੋ ਬੀਜੇਪੀ ਸਮਰਥਕਾਂ ਤੇ ਦੂਜਿਆਂ ਦਾ ਵੀ ਜਿਹੜਾ ਸਾਡੇ ਵੱਲੋਂ ਬਣਿਆ ਵੀ ਜੋ ਸਾਡੇ ਸਵਾਲ ਆ, ਜੋ ਮੰਗਾਂ ਵਾ, ਉਹਨਾਂ ਵਾਸਤੇ ਅਸੀਂ ਜਦੋਂ ਸਾਡੇ ਪਿੰਡਾਂ 'ਚ ਆਉਣਗੇ ਤਾਂ ਅਸੀਂ ਇਹਨਾਂ ਨੂੰ ਸਵਾਲ ਕਰਾਂਗੇ। ਉਸੇ ਕੜੀ ਤੇ ਸਾਡੇ ਚੱਲ ਕੱਲ੍ਹ ਭਿੱਟੇਵਿੰਡ ਦੇ ਵਿੱਚ ਜਿਹੜੇ ਕਿਸਾਨ ਆਗੂਆਂ ਨੇ ਜਿਹੜਾ ਵਾ ਜਿਹੜਾ ਮੁਖਵਿੰਦਰ ਸਿੰਘ ਮਾਹਲ ਤੇ ਉਹ ਆਪਣਾ ਉੱਥੇ ਭਿੱਟੇਵਿੰਡ ਦੇ ਵਿੱਚ ਆਇਆ ਸੀਗਾ, ਉਹਨੂੰ ਅਸੀਂ ਜਿਹੜਾ ਵਾ ਸਵਾਲ ਕਰਨ ਵਾਸਤੇ ਸਾਡੇ ਆਗੂ ਗਏ ਆ, ਪਰ ਉਹ ਮੁਖਵਿੰਦਰ ਸਿੰਘ ਮਾਹਲ ਦੀ ਸ਼ਹਿ ਉੱਤੇ ਸਾਰਾ ਕੁਝ ਜੋ ਆ ਸਾਡੇ ਆਗੂਆਂ ਦੇ ਉੱਤੇ ਗਾਲੀ ਗਲੋਚ ਕੀਤਾ ਤੇ ਇੱਟੇ ਰੋੜੇ ਮਾਰ ਕੇ ਸਾਡੇ ਕਿਸਾਨ ਜ਼ਖਮੀ ਕੀਤੇ ਗਏ, ਜਿਹਦੇ ਤਹਿਤ ਅਸੀਂ ਅੱਜ ਐਸਐਸਪੀ ਦਫ਼ਤਰ ਦੇ ਮੂਹਰੇ ਜਿਹੜਾ ਵਾ ਧਰਨਾ ਲਾ ਕੇ ਬੈਠੇ।
ਕੀ ਮੰਗ ਕੀ ਹੈ?
ਮੰਗ ਸਾਡਾ ਵੀ ਜਿਹੜੇ ਦੋਸ਼ੀ ਆ, ਪੁਲਿਸ ਅਧਿਕਾਰੀ ਦੋਸ਼ੀ ਆ ਤੇ ਉਹ ਜਿਹੜੇ ਆਪਣਾ ਇੱਟੇ ਰੋੜੇ ਮਾਰਨ ਵਾਲੇ ਦੋਸ਼ੀ ਆ, ਉਹਨਾਂ ਦੇ ਉੱਤੇ ਜਿਹੜਾ ਵਾ ਪਰਚਾ ਕਰਕੇ ਤੇ ਉਹਨਾਂ ਨੂੰ ਜੇਲ੍ਹਾਂ ਸੁੱਟਿਆ ਜਾਵੇ।
ਤੇ ਜੇ ਸਰਕਾਰ ਦਾ ਰਵੱਈਆ ਇਹੋ ਰਿਹਾ, ਕੋਈ ਕਾਰਵਾਈ ਨਾ ਕੀਤੀ ਗਈ ਪੁਲਿਸ ਵੱਲੋਂ, ਫੇਰ
ਫਿਰ ਸਾਡਾ ਧਰਨਾ ਚੱਲ ਰਿਹਾ, ਅਗਲੀ ਮੀਟਿੰਗ ਲਾ ਕੇ ਅਸੀਂ ਅਗਲਾ ਫੈਸਲਾ ਕਰਾਂਗੇ।
ਅੱਜ ਧਰਨਾ ਕਿੰਨੀ ਦੇਰ ਜਾਰੀ ਰਹੇਗਾ?
ਅਜੇ ਅਜੇ ਸਾਡਾ ਚਾਲੂ, ਅਗਲਾ ਫੈਸਲਾ ਕਰਾਂਗੇ ਸਰਕਾਰ ਕੀ ਇਹਦੇ ਤੇ ਦਿੰਦੀ ਆ ਨਿਆਂ ਸਾਨੂੰ, ਨਹੀਂ ਤੇ ਅਸੀਂ ਆਪਣਾ
ਤੋ ਇਹ ਧਰਨਾ ਅਣਮਿੱਥੇ ਸਮੇਂ ਲਈ ਵੀ ਜਾਰੀ ਰਹਿ ਸਕਦਾ ਹੈ।
ਅਜੇ ਜਾਰੀ ਰਹਿ ਸਕਦਾ, ਵੱਧ ਵੀ ਸਕਦਾ ਧਰਨਾ।
ਜਿਹੜੇ ਮੁਖਵਿੰਦਰ ਸਿੰਘ ਮਾਹਲ ਨੇ, ਉਹਨਾਂ ਨੇ ਪਹਿਲੋਂ ਐ ਯੋਜਨਾ ਬਣਾ ਕੇ ਐਸਐਚਓ ਕੁਲਵਿੰਦਰ ਸਿੰਘ ਰਾਜਾ ਸਾਂਸੀ, ਉਹਦੇ ਖਾਸਮ ਖਾਸ ਨੇ, ਔਰ ਇਹ ਭਾਜਪਾ ਦੀ ਸ਼ਹਿ ਤੇ ਪੂਰੀ ਪਲੈਨਿੰਗ ਨਾਲ ਕਿਸਾਨਾਂ ਦਾ ਹੌਸਲਾ ਤੋੜਨ ਵਾਸਤੇ ਵੱਡਾ ਨੁਕਸਾਨ ਕਰਨ ਲਈ ਵੀ ਸਾਡਾ ਵਿਰੋਧ ਨਾ ਹੋਵੇ, ਲੋਕ ਡਰ ਜਾਣ, ਇਹ ਗੁੰਡਾਗਰਦੀ ਸ਼ਰੇਆਮ ਕੀਤੀ। ਸਾਡੇ ਬੰਦੇ ਤੁਹਾਡੇ ਸਾਹਮਣੇ ਪੇਸ਼ ਕੀਤੇ ਆ। ਅਸੀਂ ਹੁਣ ਬੰਦੇ ਸੱਦ ਕੇ ਮੀਟਿੰਗ ਕਰਕੇ ਉਹਨਾਂ ਨੂੰ ਹਸਪਤਾਲ ਵੀ ਖੜਨਾ, ਮੈਡੀਕਲ ਕਰਾਉਣਾ। ਸਰਕਾਰ ਨੇ ਅਜੇ ਤੱਕ ਇੰਨੀ, ਦੇਖੋ ਅਸੀਂ ਕਹਿੰਦੇ ਨਾ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਆ, ਹਜੇ ਕਿਸੇ ਅਫਸਰ ਨੇ ਨਾ ਨੋਟਿਸ ਲਿਆ, ਨਾ ਕਿਸਾਨਾਂ ਨਾਲ ਗੱਲ ਕੀਤੀ, ਨਾ ਕੋਈ ਫੈਸਲਾ ਕਰਨ ਦਾ ਫੈਸਲਾ ਕੀਤਾ। ਇਹ ਤੋਂ ਲੱਗਦਾ ਵੀ ਕਿਵੇਂ ਆ, ਕਿਵੇਂ ਗੁੰਡਾਗਰਦੀ। ਇਹਦਾ ਮਤਲਬ ਪੰਜਾਬ ਦੀ ਪੁਲਿਸ, ਠੀਕ ਆ, ਜਾਂ ਇਲੈਕਸ਼ਨ ਕਮਿਸ਼ਨ, ਜਾਣੀ ਪੰਜਾਬ ਦੇ ਵਿੱਚ ਪੂਰਾ ਮੋਦੀ ਸਰਕਾਰ ਦਾ ਹੱਥ ਟੋਕਾ ਬਣੂਗਾ ਔਰ ਗਜਾਂ ਕਿਸਾਨਾਂ ਤੇ ਹਮਲੇ ਹੋਰ ਵੱਡੇ ਹੋਣਗੇ, ਜੋ ਸਾਨੂੰ ਲੱਗਦਾ।
ਇਹ ਸਿੱਧੇ ਤੌਰ ਤੇ ਸੰਕੇਤ ਕੀਤਾ ਗਿਆ ਕਿ ਸਵਾਲ ਜਵਾਬ ਕਰਨੇ ਬੰਦ ਕੀਤੇ ਜਾਣ, ਵਿਰੋਧ ਕਰਨਾ ਬੰਦ ਕੀਤਾ ਜਾਵੇ, ਨਹੀਂ ਤਾਂ ਇਸ ਤਰ੍ਹਾਂ ਦੇ ਹਾਲਾਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਹਾਂ, ਮਕਸਦ ਇਹੀ ਆ ਵੀ ਸੰਕੇਤ ਇਹੀ ਆ ਵੀ ਜੇ ਦੋਵੇਂ ਐਂ ਕਰੋਗੇ ਤੇ ਐਂ ਰੋੜੇ ਮਾਰਾਂਗੇ, ਐਂ ਕੁੱਟਾਂਗੇ, ਜਿਵੇਂ ਉਧਰ ਵੀ ਮਾਲਵੇ 'ਚ ਪੱਗਾਂ ਲਾਈਆਂ ਗਈਆਂ ਵੀ ਐਂ ਤੁਹਾਡੇ ਦਾ ਬੁਰਾ ਅਸਰ ਕਰਾਂਗੇ। ਔਰ ਇਹ ਸੰਕੇਤ ਕਰਕੇ ਰਹਿ ਰਹੇ ਆ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ ਫਿਰ।
ਪਰ ਇਹ ਇਹ ਇਸ ਸਭ ਦੇ ਵਿੱਚ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤਾਂ ਸ਼ੱਕੀ ਨਜ਼ਰ ਆ ਰਹੀ ਹੈ।
ਨਾ ਬਿਲਕੁਲ ਕੋਈ ਆਮ ਆਦਮੀ ਪਾਰਟੀ ਦਾ ਅਜੇ ਤੱਕ ਬੰਦਾ ਨਹੀਂ ਬੋਲਿਆ ਹੈਗਾ। ਜੇ ਪ੍ਰਸ਼ਾਸਨ ਉਹਨਾਂ ਦਾ ਵਾ, ਉਹ ਆਪਣੇ ਡੀਜੀਪੀ ਨੂੰ ਕਹਿ ਸਕਦੇ ਆ ਵੀ ਤੁਸੀਂ ਇਸ ਤੇ ਇਨਕੁਆਇਰੀ ਕਰੋ, ਔਰ ਜਿਹੜਾ ਪੁਲਿਸ ਅਫਸਰ ਸ਼ਾਇਦ ਨਾਲ ਸਭ ਕੁਝ ਕਰ ਰਿਹਾ, ਉਹ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ।
ਤਾਂ ਕੀ ਅੱਗੇ ਹੁਣ ਰਣਨੀਤੀ ਕੀ ਰਹਿਣ ਵਾਲੀ? ਧਰਨਾ ਸ਼ੁਰੂ ਕਰਤਾ, ਕਦੋਂ ਤੱਕ ਜਾਰੀ ਰਹਿ ਸਕਦਾ ਹੈ?
ਰਣਨੀਤੀ ਅਸੀਂ ਅੱਧੇ ਘੰਟੇ 'ਚ ਮੀਟਿੰਗ ਕਰਾਂਗੇ, ਸਭ ਬਣਾਵਾਂਗੇ।
ਕੀ ਸੰਭਾਵਨਾ ਕੀ ਹੈ ਅੱਗੇ, ਰੂਪਰੇਖਾ ਦਿਸ਼ਾ ਕੀ ਹੋ ਸਕਦੀ ਸੰਘਰਸ਼ ਦੀ?
ਬਹੁਤ ਨਹੀਂ ਕੁਝ ਵੀ ਕਰ ਸਕਦੇ ਸੀ। ਇਹ ਇਹ ਤਾਂ ਸਾਡੀ ਯੂਨੀਅਨ ਮੰਗ ਤਾਂ ਸਾਫ਼ ਆ ਵੀ ਮੁਖਵਿੰਦਰ ਸਿੰਘ ਮਾਹਲ ਔਰ ਚਾਰ ਮੁੰਡਿਆਂ ਦੇ ਅਸੀਂ ਨਾਲ ਹੈ, ਉਹਨਾਂ ਤੇ ਤੁਰੰਤ ਪਰਚਾ ਹੋਵੇ, ਐਸਐਚਓ ਦੇ ਡੀਐਸਪੀ ਸਸਪੈਂਡ ਹੋਵੇ, ਇਹਨਾਂ ਦੀ ਇਨਕੁਆਇਰੀ ਮਾਨਯੋਗ ਜਿਹੜੇ ਮੁੱਖ ਚੋਣ ਕਮਿਸ਼ਨ ਹੈ ਉਹ ਕਰਨ ਔਰ ਦੋਸ਼ੀਆਂ ਨੂੰ ਮੁੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਡਿਸਮਿਸ ਕੀਤਾ ਜਾਵੇ।
ਮੰਗ ਕੀ ਹੈ, ਮੰਗ ਕੀ ਹੈ? ਜੇ ਮੰਗ ਨਹੀਂ ਮੰਨੀ ਜਾਂਦੀ ਫੇਰ
ਅਸੀਂ ਵਿਚਾਰ ਕਰਾਂਗੇ ਇਸ ਗੱਲ ਲਈ, ਫਿਰ ਕੋਈ ਅਗਲਾ ਵੱਡਾ ਮੋਰਚੇ ਦਾ ਫੈਸਲਾ ਕਰਾਂਗੇ।
ਤਾਂ ਬਿਲਕੁਲ ਫਿਰ ਅੱਗੇ ਵੱਡੇ ਮੋਰਚੇ ਦਾ ਫੈਸਲਾ ਜਿਹੜਾ ਹੈ ਉਹ ਵੀ ਕੀਤਾ ਜਾ ਸਕਦਾ ਹੈ।
ਮਨਸ਼ਾ ਇਹੋ ਹੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਕਿਉਂ ਸਾਡੇ ਤੇ ਹਮਲੇ ਕਿਉਂ ਸਾਡੇ ਤੇ ਕਰਦੇ ਆ ਇਹ। ਅਸੀਂ ਕੁਛ ਨਹੀਂ ਇਹਨਾਂ ਨੂੰ ਕੋਈ ਮਾੜੀ ਨਹੀਂ, ਕੋਈ ਚੰਗੀ ਨਹੀਂ, ਆਪਣੀ ਸ਼ਾਂਤਮਈ ਨਾਲ ਅਸੀਂ ਉੱਥੇ ਧਰਨਾ ਲਾਇਆ ਸੀ ਵੀ ਉਹਨੂੰ ਬੀਜੇਪੀ ਨੂੰ ਜਿਹੜਾ ਅਸੀਂ ਅਸੀਂ ਆਪਣੇ
ਸਰਕਾਰ ਡਰਾਉਣਾ ਚਾਹੁੰਦੀ ਹੈ ਵੀ ਵਿਰੋਧ ਨਾ ਕੀਤਾ ਜਾਵੇ।
ਹਾਂ ਡਰਾਉਣਾ ਚਾਹੁੰਦੀ ਹੈ, ਡਰਾਉਣਾ ਚਾਹੁੰਦੀ ਆ। ਪਹਿਲਾਂ ਸਾਡੇ ਨਾਲ ਇਹਨਾਂ ਨੇ ਉੱਥੇ ਸ਼ੰਭੂ ਬਾਰਡਰ ਤੇ ਬਹੁਤ ਮਾੜਾ ਵੀ ਹਸਤ ਕੀਤਾ ਵਾ। ਹੁਣ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਸਰਕਾਰਾਂ ਦਾ ਵਿਰੋਧ ਕਰਦੇ ਆਂ ਵੀ ਸਾਡੇ ਪਿੰਡਾਂ 'ਚ ਸਾਨੂੰ ਦੱਸਣ ਵੀ ਅਸੀਂ ਇਹਨਾਂ ਬਾਰੇ ਕੀ, ਸਾਡੇ ਬਾਰੇ ਇਹਨਾਂ ਨੇ ਸੋਚਿਆ, ਕੀ ਕੀਤਾ ਵਾ ਤੇ ਕਾਹਦੇ ਵਾਸਤੇ ਅਸੀਂ ਵੋਟਾਂ ਮੰਗਣ ਆਉਂਦੇ ਆ।
ਤੁਹਾਨੂੰ ਲੱਗਦਾ ਸਰਕਾਰ ਡਰਾ ਸਕਦੀ ਹੈ?
ਹਾਂਜੀ, ਡਰਾਉਣਾ ਹੀ ਅਸੀਂ ਡਰਨੇ ਡਰਨ ਵਾਲੇ ਹੀ ਨਹੀਂ ਆ।
ਸਰਕਾਰ ਡਰਾ ਸਕਦੀ ਹੈ?
ਸਾਨੂੰ ਸਰਕਾਰਾਂ ਡਰਾ ਨਹੀਂ ਸਕਦੀਆਂ। ਅਸੀਂ ਆਪਣੇ ਹੱਕ ਲੈ ਕੇ ਰਵਾਂਗੇ, ਅੱਗੇ ਵੀ ਲੈ ਕੇ ਰਹੇ ਹਾਂ, ਹੁਣ ਵੀ ਲੈ ਕੇ ਰਵਾਂਗੇ ਹੱਕ। ਜੋ ਮਰਜ਼ੀ ਸਾਡੇ ਤਾਂ ਅਸੀਂ ਮਰਨੋਂ ਮਰ ਜਾਂਗੇ ਤੇ ਪਰ ਅਸੀਂ ਇਹ ਸਰਕਾਰ ਦੇ ਗੋਡੇ ਲਵਾ ਕੇ ਹਟਾਂਗੇ।
ਤਾਂ ਬਿਲਕੁਲ ਇਹ ਨੇ ਸੂਬੇ ਦੇ ਵੱਖ-ਵੱਖ ਪਿੰਡਾਂ ਤੋਂ ਆਏ ਕਿਸਾਨ, ਜਿਨ੍ਹਾਂ ਵੱਲੋਂ
ਜਿਹੜੇ ਮੌਕੇ ਤੇ ਆਪਣੀ ਭਾਰੀ
ਕੇਂਦਰ ਸਰਕਾਰ ਅਤੇ ਪੰਜਾਬ ਪੁਲਿਸ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਮੰਗ ਇਹ ਹੈ ਕਿ ਜੋ ਪਿੰਡ ਭਿੱਟੇਵਿੰਡ ਦੇ ਵਿੱਚ ਜਿਨ੍ਹਾਂ ਭਾਜਪਾ ਆਗੂਆਂ ਵੱਲੋਂ ਕਿਸਾਨਾਂ ਤੇ ਹਮਲਾ ਕੀਤਾ ਗਿਆ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਮੌਕੇ ਤੇ ਜੋ ਪੁਲਿਸ ਅਧਿਕਾਰੀ ਉੱਥੇ ਮੌਜੂਦ ਸਨ, ਜੋ ਮੂਕ ਦਰਸ਼ਕ ਬਣੇ, ਇਸ ਸਾਰੀ ਘਟਨਾ ਨੂੰ ਦੇਖਦੇ ਰਹੇ, ਉਹਨਾਂ ਨੂੰ ਜਿਹੜਾ ਨੌਕਰੀ ਤੋਂ ਬਰਤਰਫ ਕੀਤਾ ਜਾਵੇ, ਸਸਪੈਂਡ ਕੀਤਾ ਜਾਵੇ, ਉਹਨਾਂ ਦੇ ਖਿਲਾਫ ਹੀ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇ ਔਰ ਜੇਕਰ ਸਰਕਾਰ ਇਹ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਹੋਰ ਤਿੱਖਾ ਕੀਤਾ ਜਾਊ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.